ਮੈਂ ਸੌਰਵ, ਮੇਰਾ ਘਰ ਗਲੀ ਨੰਬਰ ਤਿੰਨ ਡੈਮਗੰਜ ਹੈ। ਇਹ ਮੇਰੀ ਪ੍ਰਾਪਰਟੀ ਹੈ ਮੇਨ ਰੋਡ ਨਾਈਆਂ ਵਾਲੇ ਮੋੜ ਤੇ। ਇਹ ਪਹਿਲਾਂ ਮੈਂ ਰੈਂਟ ਤੇ ਦਿੱਤੀ ਹੋਈ ਸੀ ਅੱਜ ਤੋਂ ਦੋ ਸਾਲ ਪਹਿਲਾਂ ਵਿੱਕੀ ਨਾਂ ਦੇ ਮੁੰਡੇ ਨੂੰ। ਇਹ ਹੁਣ ਮਾਰਚ ਦੋ ਹਜ਼ਾਰ ਪੱਚੀ ਦੀ ਖਾਲੀ ਪਈ, ਬੰਦ ਪਈ। ਉਸ ਤੋਂ ਦੁਬਾਰਾ ਇੱਥੇ ਕੋਈ ਕੰਮ ਨਹੀਂ ਹੋਇਆ ਬਿਲਕੁਲ, ਮਤਲਬ ਕੋਈ ਕਿਰਾਏਦਾਰ ਨਹੀਂ ਆਇਆ, ਕੋਈ ਬੰਦਾ ਨਹੀਂ ਆਇਆ। ਇਹ ਉਦੋਂ ਦੀ ਐਜ਼ it is ਖਾਲੀ ਪਈ ਹੋਈ ਹੈ। ਤੇ ਕਿਸੇ ਨੇ ਗਲਤ ਇਹਦਾ ਮਤਲਬ ਵੀਡੀਓ ਬਣਾ ਕੇ ਪਹਿਲੀ ਕੋਈ ਪੁਰਾਣੀ ਪਾਤੀ ਉਹਦੀ ਵਿੱਕੀ ਮੁੰਡੇ ਦੀ ਨਾਲ, ਤੇ ਉਹਦੇ ਬਿਹਾਫ ਤੇ ਪੁਲਿਸ ਆਈ ਏ, ਮੈਨੂੰ ਪੁੱਛਗਿੱਛ ਕੀਤੀ ਏ ਤੇ ਮੈਂ ਘਰੋਂ ਚਾਬੀ ਲਿਆ ਕੇ ਦੁਬਾਰਾ ਖੋਲ੍ਹ ਕੇ ਸਾਰਾ ਦਿਖਾਤਾ। ਤੁਸੀਂ ਦੇਖ ਸਕਦੇ ਹੋ ਇੱਥੇ ਗੋਡੇ ਗੋਡੇ ਵੇਖੋ ਜਾਲੇ ਲੱਗੇ ਜੇ, ਕਿੰਨੀ ਪੁਰਾਣੀ ਪਈ ਹੋਈ ਹੈ। ਜੇ ਖੁੱਲਦੀ ਹੋਵੇ ਤੇ ਜਾਲੇ ਤੇ ਸਾਫ਼ ਕਰਨ। ਤੇ ਮੈਂ ਇਹੋ ਕਹਿਣਾ ਚਾਹਾਂਗਾ ਕਿ ਗਲਤ ਵੀਡੀਓ ਨਾ ਅਪਲੋਡ ਕਰੋ, ਥੋੜ੍ਹਾ ਧਿਆਨ ਦਿਓ, ਇਸ ਤਰ੍ਹਾਂ ਕਿਸੇ ਦੀ ਇੱਜ਼ਤ ਖਰਾਬ ਹੁੰਦੀ ਹੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਅੱਜ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਨਾਈਆਂ ਮੋੜ ਦੇ ਉੱਤੇ ਇੱਕ ਦੁਕਾਨ ਹੈ ਜਿਹਦੇ ਵਿੱਚ ਕਾਊਂਟਰ ਲਗਾ ਕੇ ਤੇ ਦੜੇ ਸੱਟੇ ਦਾ ਕੰਮ ਚੱਲ ਰਿਹਾ ਹੈ। ਉਹਦੇ ਸੰਬੰਧ ਵਿੱਚ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਵੈਰੀਫਾਈ ਕੀਤਾ ਹੈ। ਇਹ ਜਿਹੜੀ ਦੁਕਾਨ ਹੈ, ਇਹ ਸੌਰਵ ਨਾਂ ਦੇ ਵਿਅਕਤੀ ਜੋ ਡੈਮਗੰਜ ਦਾ ਰਹਿਣ ਵਾਲਾ ਹੈ ਤੇ ਉਹਦੀ ਹੈ। ਉਹਨੂੰ ਬੁਲਾਇਆ ਗਿਆ, ਉਹਨੂੰ ਮੌਕੇ ਤੇ ਪ- ਪੁੱਛਿਆ ਗਿਆ। ਉਹਨੇ ਦੱਸਿਆ ਕਿ ਦੋ ਸਾਲ ਪਹਿਲਾਂ ਮੈਂ ਇਹ ਦੁਕਾਨ ਜਿਹੜੀ ਕਿਰਾਏ ਤੇ ਦਿੱਤੀ ਸੀਗੀ। ਕਿਰਾਏ ਦੇਣ ਤੋਂ ਬਾਅਦ ਇੱਕ ਸਾਲ ਪਹਿਲਾਂ ਮੈਂ ਉਹਨੂੰ ਖਾਲੀ ਕਰਵਾ ਲਿਆ ਸੀ ਤੇ ਹੁਣ ਇੱਕ ਸਾਲ ਤੋਂ ਇਹ ਦੁਕਾਨ ਬੰਦ ਹੈ। ਇਹ ਜਿਹੜੀ ਵੀਡੀਓ ਆ, ਮੈਂ ਤੁਹਾਨੂੰ ਅਹ, ਤੁਸੀਂ ਦਿਖਾਓ ਜੀ ਆ ਸਾਰਾ ਏਰੀਆ, ਉਸੇ ਦੁਕਾਨ ਦੀ ਵੀਡੀਓ ਹੈ ਇਹ ਕਿ ਇਸ ਵੇਲੇ ਬਿਲਕੁਲ ਇਹ ਦੁਕਾਨ ਖਾਲੀ ਚੱਲ ਰਹੀ ਹੈ ਤੇ ਦੁਕਾਨ ਦੇ ਵਿੱਚ ਕੋਈ ਵੀ ਨਹੀਂ ਰਹਿ ਰਿਹਾ। ਤੇ ਇਹ ਕੋਈ ਪੁਰਾਣੀ ਵੀਡੀਓ ਕਿਸੇ ਨੇ ਲੱਭ ਕੇ ਤੇ ਪਾ ਕੇ ਤੇ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਜਿਹਨੇ ਵੀਡੀਓ ਪਾਈ ਉਹਨੂੰ ਇਹ ਅਹ, ਅਪੀਲ ਕਰਾਂਗੇ ਵੀ ਸੱਚ ਨੂੰ ਸਾਹਮਣੇ ਰੱਖਿਆ ਜਾਵੇ। ਇਸ ਵੇਲੇ ਕੋਈ ਦੜੇ ਸੱਟੇ ਦਾ ਕੰਮ ਨਹੀਂ ਚੱਲ ਰਿਹਾ, ਫਿਰ ਵੀ ਸਾਡੀ ਵੈਰੀਫਿਕੇਸ਼ਨ ਤੇ ਚੱਲ ਰਹੀ ਹੈ। ਵੈਰੀਫਿਕੇਸ਼ਨ ਕਰਾਂਗੇ, ਜੇ ਕੋਈ ਦੜੇ ਸੱਟੇ ਦਾ ਕੰਮ ਕਰਦਾ ਹੋਊ ਤਾਂ ਉਹਨੂੰ ਅਸੀਂ ਜਿਹੜਾ ਜਲਦੀ ਸਲਾਖਾਂ ਵਿੱਚ ਭੇਜਾਂਗੇ।